Punjab ਪਿੰਡਾਂ ਦਾ ਸੂਬਾ ਹੈ। ਇਹ ਪਿੰਡ ਆਪਣੇ ਆਪ ਦੇ ਵਿੱਚ ਕਈ ਇਤਿਹਾਸ ਤੇ ਕਈ ਯਾਦਗਾਰਾਂ ਸਮੋ ਕੇ ਬੈਠੇ ਨੇ।
ਪਿੰਡ ਇਹ ਤਕਰੀਬਨ 300 ਸਾਲ ਪੁਰਾਣਾ ਪਿੰਡ ਹੈ। ਇਹ ਰੋਪੜ ਰੂਪ ਤੇ ਅੱਜ ਕੱਲ੍ਹ ਰੂਪਨਗਰ ਕਹਿੰਦੇ, ਰੋਪੜ ਜ਼ਿਲ੍ਹੇ 'ਚ ਪਿੰਡ ਪੈਂਦਾ ਇਹ ਕਿਸ਼ਨਪੁਰਾ।
ਪਿੰਡ ਕਿਸ਼ਨਪੁਰਾ ਮੇਰਾ ਜਿਹੜਾ ਬਰਥ ਹੈ, ਮੇਰਾ ਵੀ ਤੇ ਲੰਬੜਦਾਰ ਦਾ ਵੀ ਬਰਥ ਹੈ ਜਿਹੜਾ, ਇਹ ਸਾਡਾ ਅੰਬਾਲੇ ਜ਼ਿਲ੍ਹੇ 'ਚ ਹੋਇਆ ਵਾ। ਤਕਰੀਬਨ ਅਸੀਂ 1962 ਤੋਂ, ਤਕਰੀਬਨ 66 ਤੋਂ ਜਿਹੜੇ ਪਹਿਲਾਂ ਦੀ ਜਿਨ੍ਹਾਂ ਦੀ ਵੀ ਜਨਮ ਹੋਇਆ, ਉਹ ਸਾਰੇ ਅੰਬਾਲੇ ਜ਼ਿਲ੍ਹੇ ਦੇ ਆ। ਉਹ ਤਹਿਸੀਲ ਸਾਡੀ ਪਹਿਲਾਂ ਦੀ ਉਹ ਰੋਪੜ ਹੈ। ਪਿੰਡ ਦੀ ਇਹ ਹੈ ਕਿ ਇਹ ਸਾਡੇ ਪਿੰਡ 1929 ਚ ਪ੍ਰਾਇਮਰੀ ਸਕੂਲ ਬਣਿਆ ਸੀ, ਬਹੁਤ ਪੁਰਾਣਾ ਹੈ। ਅੰਗਰੇਜ਼ਾਂ ਵੇਲੇ ਸਕੂਲ ਬਣਨਾ ਬਹੁਤ ਵੱਡੀ ਗੱਲ ਸੀ। ਸਾਡੇ ਪਿੰਡ ਦੇ ਦੋ ਤਿੰਨ teacher Khalsa Senior Secondary School Kurali ਪੜ੍ਹਾਉਂਦੇ ਰਹੇ, ਮਾਸਟਰ ਹਜੂਰਾ ਸਿੰਘ ਤੇ ਮਾਸਟਰ ਜਵਾਹਰ ਸਿੰਘ ਤੇ ਇੱਕ ਸਾਡੇ ਹੋਰ ਸੀ। ਉਹ ਤੋਂ ਬਾਅਦ ਫਿਰ ਜਿਹੜੇ ਬਾਅਦ ਵਿੱਚ ਟੀਚਰ ਸਾਡੇ ਪਿੰਡ ਦੇ ਬਹੁਤ ਬਣੇ। ਉਹਨਾਂ ਤੋਂ ਬਾਅਦ ਸਾਡੇ ਪ੍ਰਿੰਸੀਪਲ ਸਾਡੇ ਪਿੰਡ ਦੇ ਪੁਰਾਣੇ ਜਿਹੜੇ ਦੋ ਤੇ ਉਹ ਹੈਡਮਾਸਟਰ ਗੁਰਦੇਵ ਸਿੰਘ ਤੇ ਹੈਡਮਾਸਟਰ ਸੱਜਣ ਸਿੰਘ ਕਿਸ਼ਨਪੁਰੀ, ਉਹ DPI ਸੀ ਤਰਨਤਾਰਨ ਜ਼ਿਲ੍ਹੇ ਦੇ, ਨਾ ਤਰਨਤਾਰਨ ਤੋਂ ਹੈਡਮਾਸਟਰ ਸੀ। ਉੱਥੋਂ ਉਹ ਅੰਮ੍ਰਿਤਸਰ ਜ਼ਿਲ੍ਹਾ ਸਿੱਖਿਆ ਅਫਸਰ ਬਣੇ। ਉੱਥੋਂ ਉਹ 1985 ਤੋਂ ਲੈ ਕੇ 87 ਤੱਕ, ਬਲਕਿ 89 ਤੱਕ, ਉਹ 89 ਤੱਕ DPI Punjab ਰਹੇ। 1987 ਚ ਜਦੋਂ ਪੂਰੇ Punjab 'ਚ ਪਲੱਸ 2 ਦੇ ਸਕੂਲ ਬਣੇ ਹੈ, ਸੀਨੀਅਰ ਸੈਕੰਡਰੀ ਸਕੂਲ, ਉਹਨੇ ਦੋ ਸਕੂਲ ਇਹ ਮੇਨ ਬਣਾਏ ਸੀ। ਉਹਨੂੰ ਅਧਿਕਾਰ ਸੀ DPI Punjab ਨੂੰ ਕਿ ਮੈਂ ਦੋ ਸਕੂਲ ਸੀਨੀਅਰ ਸੈਕੰਡਰੀ ਬਣਾ ਸਕਦਾ। ਉਹਦੇ ਵਿੱਚ ਇਹਨਾਂ ਨੇ ਇੱਕ ਤਰਨਤਾਰਨ ਜ਼ਿਲ੍ਹੇ ਦਾ ਆਪਦਾ ਸਕੂਲ ਬਣਾਇਆ ਸੀ, ਜਿੱਥੋਂ ਮੈਂ ਹੈਡਮਾਸਟਰ ਸੀ। ਦੂਜਾ ਇਹ ਸਾਡਾ ਸਰਕਾਰੀ ਹਾਈ ਸਕੂਲ ਸੀ ਕਿਸ਼ਨਪੁਰਾ। ਇਹ ਉਹਨਾਂ ਨੇ 1987 ਚ ਇਹਨੂੰ ਸੀਨੀਅਰ ਸੈਕੰਡਰੀ ਸਕੂਲ ਬਣਾਇਆ। ਆ ਸਾਹਮਣੇ ਲੈਬ ਹੈ। ਇਹ ਉਹਨਾਂ ਨੇ ਮਤਲਬ ਇੱਥੇ ਮੈਡੀਕਲ ਦਾ ਵੀ ਉਰੇ ਲਿਆਂਦਾ ਸੀ ਬੱਚਿਆਂ ਦੇ ਪੜ੍ਹਨ ਲਈ, ਪਰ ਉਹ ਨਾਨ ਮੈਡੀਕਲ, ਪਰ ਉਹ ਫਿਰ ਵਿਦਿਆਰਥੀ ਨਹੀਂ ਬਣ ਸਕੇ, ਉਹ ਚਲੋ ਬੰਦ ਹੋ ਗਿਆ। ਉਹ ਤੋਂ ਬਾਅਦ ਉਹਨਾਂ ਨੇ ਫਿਰ ਇੱਥੇ ਪ੍ਰਿੰਸੀਪਲ ਗੁਰਦੇਵ ਸਿੰਘ, ਉਹਨਾਂ ਨੂੰ ਪ੍ਰਿੰਸੀਪਲ ਪ੍ਰਮੋਟ ਕਰਕੇ ਇੱਥੇ ਹੈਡ ਉਹਨਾਂ ਨੇ ਪ੍ਰਿੰਸੀਪਲ ਲਾਇਆ। ਉਹ ਸਾਡੇ ਲਈ ਬਹੁਤ ਮਤਲਬ ਪਿੰਡ ਦੀ ਗੱਲ ਸੀ, ਕਿਉਂਕਿ ਉਸੇ ਵੇਲੇ ਹੀ ਸਾਡੇ ਪਿੰਡ ਦੇ ਟੀਚਰ ਯੂਨੀਅਨ ਦੇ ਪ੍ਰਧਾਨ 18 ਸਾਲ ਰਹੇ ਤਰਲੋਚਨ ਸਿੰਘ ਰਾਣਾ।
ਉਹਨਾਂ ਨੇ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਕਿ ਐਮਰਜੈਂਸੀ 'ਚ ਉਹਨਾਂ ਨੇ 19 ਮਹੀਨੇ ਕਰਨਾਲ ਦੀ ਜੇਲ੍ਹ 'ਚ ਜੇਲ੍ਹ ਕੱਟੀ। 19 ਮਹੀਨੇ ਸਭ ਤੋਂ ਵੱਧ ਐਮਰਜੈਂਸੀ ਦੇ ਦੌਰ 'ਚ ਜੇਲ੍ਹ ਉਹਨਾਂ ਨੇ ਕੱਟੀ ਹੋਈ ਸੀ। ਮਾਸਟਰ ਤਰਲੋਚਨ ਸਿੰਘ ਰਾਣਾ ਦੀ, ਉਹਨਾਂ ਦੀ ਤਕਰੀਬਨ ਕੋਈ 1.5 ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ। 2024 'ਚ ਉਹਨਾਂ ਦੀ ਡੈਥ ਹੋ ਗਈ ਹੈ, 30 ਮਾਰਚ ਨੂੰ, 30 ਜਨਵਰੀ ਨੂੰ, ਤੇ 1.5 ਸਾਲ ਤਕਰੀਬਨ ਉਹਨਾਂ ਦੀ ਡੈਥ ਹੋਈ ਨੂੰ ਹੋ ਗਿਆ। ਤੇ ਸਾਨੂੰ ਉਹਨਾਂ ਤੇ ਕਾਫੀ ਮਾਣ ਸੀ ਵੀ ਟੀਚਰ ਯੂਨੀਅਨ ਦਾ 18 ਸਾਲ ਪ੍ਰਧਾਨ ਰਹਿਣਾ। ਇੱਕ ਵਾਰ ਅਸੀਂ ਇੱਥੇ, ਮੈਂ ਪੜ੍ਹਦਾ ਸੀ ਇਸ ਸਕੂਲ 'ਚ, ਮੈਂ ਉਦੋਂ ਮੇਰੇ ਖਿਆਲ 6ਵੀਂ 7ਵੀਂ 'ਚ ਸੀ ਸ਼ਾਇਦ, ਤੇ ਇੱਥੇ ਦਾ ਇੱਕ ਬੂਰ ਮਾਜਰੇ ਦਾ ਕੰਗ, ਅਜੀਤ ਸਿੰਘ ਕੰਗ ਹੁੰਦਾ ਸੀ, ਉਹ ਮਾਸਟਰ ਤਰਲੋਚਨ ਸਿੰਘ ਰਾਣੇ ਦੇ ਵਿਰੁੱਧ ਟੀਚਰ ਯੂਨੀਅਨ ਦਾ ਪ੍ਰਧਾਨ ਖੜ ਗਿਆ ਸੀ। ਉਹਨੂੰ ਐਸ ਮੇਰੇ ਪਿੰਡ ਦੇ ਸਕੂਲ ਚੋਂ ਇੱਥੇ ਪੜ੍ਹਾਉਂਦਾ ਸੀ, ਨਾਲੇ ਸਾਰੇ ਟੀਚਰ ਸੀ, ਉਹਨੂੰ ਸਿਰਫ ਉਹਦੀਆਂ ਦੋ ਵੋਟਾਂ ਲੱਗੀਆਂ ਸੀ, ਇੱਕ ਉਹਦੀ ਆਪ ਦੀ ਤੇ ਇੱਕ ਹੋਰ, ਤੇ ਬਾਕੀ ਸਾਰੇ ਪਿੰਡ ਦੇ ਟੀਚਰਾਂ ਨੇ, ਇੱਥੋਂ ਦੇ ਅਧਿਆਪਕਾਂ ਨੇ ਸਾਰੀਆਂ ਵੋਟਾਂ ਤਰਲੋਚਨ ਸਿੰਘ ਰਾਣੇ ਨੂੰ ਪਾਈਆਂ ਸੀ। ਉਹ ਬਹੁਤ ਵੱਡੀ ਗੱਲ ਸੀ। ਸਾਡੇ ਪਿੰਡ ਦਾ ਇੱਕ ਸਾਡੇ ਪਿੰਡ ਦਾ ਬਜ਼ੁਰਗ ਬੱਬਰ ਅਕਾਲੀ ਲਹਿਰ 'ਚ 1915 'ਚ ਸੁਰਜਣ ਸਿੰਘ ਬੱਬਰ ਅਕਾਲੀ ਦਲ 'ਚ ਸ਼ਹੀਦ ਹੋਇਆ 1915 'ਚ। ਉਹਦੀ ਬਕਾਇਦਾ ਹਿਸਟਰੀ ਹੈ। ਇਹ ਉਹਨਾਂ ਦੀ ਬਹੁਤੀ ਨਹੀਂ ਹੈਗੀ। ਮੈਂ ਉਹਨਾਂ ਦੀ ਇੱਕ ਚਮੰਡਾ ਦੇਵੀ ਵਾਲੇ ਕੋਈ ਹੁੰਦੇ ਸੀ ਸੁਰਜਣ ਸਿੰਘ ਹੁਣੀ, ਉਹਨਾਂ ਨੇ ਲਿਖੀ ਹੋਈ ਸੀ, ਸਿਰਫ ਇੰਨੀ ਉਹ ਡਿਟੇਲ ਲਿਖੀ ਹੋਈ ਹੈ ਉਹਨਾਂ ਨੇ ਕਿ 1915 ਵਿੱਚ ਸੁਰਜਣ ਸਿੰਘ ਅੰਬਾਲੇ ਜ਼ਿਲ੍ਹੇ ਦੇ ਪਿੰਡ ਕਿਸ਼ਨਪੁਰੇ ਦਾ ਬੱਬਰ ਅਕਾਲੀ ਲਹਿਰ 'ਚ ਸ਼ਹੀਦ ਹੋਇਆ। ਸਿਰਫ ਇੰਨੀ ਹਿਸਟਰੀ ਲਿਖੀ ਹੋਈ ਉਹਨਾਂ ਨੇ। ਉਹ ਦੋ ਪੈਰੇ ਹੀ ਹੈ। ਉਹਨਾਂ ਦੀ ਇੱਕ ਕਿਤਾਬ ਸੀ, ਮੈਂ ਦਰਬਾਰ ਸਾਹਿਬ ਤੋਂ ਬਾਹਰ ਉਹਨਾਂ ਦੀ ਪ੍ਰੈਸ ਹੁੰਦੀ ਸੀ, ਸੰਤੋਖ ਪ੍ਰਿੰਟਿੰਗ ਪ੍ਰੈਸ, ਘੰਟਾਘਰ ਚੌਂਕ ਦੇ ਨਾਲ, ਉੱਥੋਂ ਇਹ ਕਿਤਾਬ ਲੈ ਕੇ ਆਇਆ ਸੀ 1984 'ਚ ਤੇ ਅਟੈਕ ਤੋਂ ਬਾਅਦ। ਸਿਰਫ ਉਹਨਾਂ ਕੋਲ ਉਹ ਕਿਤਾਬ 'ਚ ਇੰਨਾ ਲਿਖਿਆ ਹੋਇਆ ਸੀ, ਮੈਂ ਉਹ ਪੜ੍ਹਿਆ ਆਪ। ਚਾਰ ਪੰਜ ਬੰਦਿਆਂ ਨੇ ਸਾਡੇ ਪਿੰਡ ਦੇ ਜੈਤੋ ਦੇ ਮੋਰਚੇ 'ਚ ਜੇਲ੍ਹ ਕੱਟੀ ਹੋਈ ਹੈ। ਜਥੇਦਾਰ ਸੁਰਤਾ ਸਿੰਘ ਨੇ, ਮਤਾਬ ਸੀ ਉਹਨਾਂ ਨੇ, ਬਸਾਵਾ ਸੀ ਉਹਨਾਂ ਨੇ, ਇਹ ਇਹਨਾਂ ਦੇ ਦਾਦਾ ਸੀ ਗੰਡਾ ਸੀ ਉਹਨੀ, ਉਹ ਜਮਾਂਦਾਰ ਰਿਟਾਇਰ ਹੋਏ ਵੇ ਤੇ ਫੌਜ 'ਚ ਇੱਕ ਪਹਿਲਾਂ ਵੱਡੀ ਪੋਸਟ ਹੁੰਦੀ ਸੀ ਜਮਾਂਦਾਰ ਦੀ, ਉਹ ਵੀ ਕਾਫੀ ਵੱਡੀ ਮਿਲਟਰੀ 'ਚ ਪੋਸਟ ਗਿਣੀ ਜਾਂਦੀ ਸੀ। ਉਹ ਵੀ ਇਹਨਾਂ ਦੇ ਦਾਦਾ ਸੀ ਸਕੇ। ਮੈਂ ਉਹਨਾਂ ਨੂੰ ਵੀ ਦੇਖਿਆ, ਇਹਨਾਂ ਨੇ ਵੀ ਦੇਖਿਆ, ਪਰ ਇਹ ਉਦੋਂ ਭਰਤਗੜ੍ਹ ਰਹਿੰਦੇ ਹੁੰਦੇ ਸੀ। ਉਹ ਸਾਡੇ ਪਿੰਡ ਇੱਥੇ ਤਾਇਆ ਜੀ ਕੋਲ ਸੇਵਕ ਸੀ, ਉਹਨਾਂ ਕੋਲ ਰਹਿੰਦੇ ਹੁੰਦੇ ਤੇ ਅਸੀਂ ਉਹਨਾਂ ਨੂੰ ਤਕਰੀਬਨ ਆਮ ਆਉਂਦੇ ਜਾਂਦੇ ਮਿਲਦੇ ਰਹਿੰਦੇ ਤੇ ਦੇਖਦੇ ਰਹਿੰਦੇ ਤੇ ਉਹਨਾਂ ਨੂੰ। ਉਹ ਬੇਰੀ ਥੱਲੇ ਪਏ ਹੁੰਦੇ ਸੀ, ਉਹ ਬੇਰੀਆਂ ਸੀ ਸਾਡੇ ਪਿੰਡ 'ਚ, ਬੇਰੀਆਂ ਦਾ ਸੀ। ਉਹ ਜਿਹੜੀ ਸ਼ਹੀਦਾਂ ਦਾ ਸਥਾਨ ਹੈ, ਉਹਦੇ 'ਚ ਵੀ ਬੇਰੀ ਹੈ, ਤਕਰੀਬਨ ਉਹ ਬਹੁਤ ਪੁਰਾਣੀ ਹੈ।
ਪਿੰਡ ਕਿਸ਼ਨਪੁਰਾ ਸਾਂਝੇ Punjab ਦਾ ਗਵਾਹ ਵੀ ਹੈ। 1966 ਤੋਂ ਪਹਿਲਾਂ ਜਦੋਂ Punjab, ਹਰਿਆਣਾ ਤੇ ਹਿਮਾਚਲ ਦੀ ਵੰਡ ਨਹੀਂ ਹੋਈ ਸੀ ਤੇ Punjab ਇੱਕ ਹੀ ਹੁੰਦਾ ਸੀ, ਉਸ ਵੇਲੇ ਕਿਸ਼ਨਪੁਰਾ ਅੰਬਾਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ। ਅੰਬਾਲਾ ਸਭ ਤੋਂ ਵੱਡਾ ਜ਼ਿਲ੍ਹਾ ਮੰਨਿਆ ਜਾਂਦਾ ਸੀ। 1966 ਦੇ ਵਿੱਚ Punjab, ਹਰਿਆਣਾ ਤੇ ਹਿਮਾਚਲ ਦੀ ਵੰਡ ਤੋਂ ਬਾਅਦ ਕਿਸ਼ਨਪੁਰਾ ਰੋਪੜ ਜ਼ਿਲ੍ਹੇ ਦੇ ਵਿੱਚ ਆ ਗਿਆ, ਜਿਸ ਨੂੰ ਰੂਪਨਗਰ ਵੀ ਕਿਹਾ ਜਾਂਦਾ ਹੈ।
ਸ਼੍ਰੋਮਣੀ ਅਕਾਲੀ ਦਲ ਅੰਬਾਲੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਹੈ ਜਥੇਦਾਰ ਸੁਰਤਾ ਸਿੰਘ। ਉਹ ਅਕਾਲੀ ਦਲ ਦੇ ਬਹੁਤ ਵੱਡਾ, ਕਹਿੰਦੇ ਵੀ ਜਿਹੜਾ ਜੁਆਇੰਟ Punjab ਸੀ 1947 ਤੋਂ ਪਹਿਲਾਂ ਦਾ, ਉਸ ਵਿੱਚ ਸਭ ਤੋਂ ਵੱਡੀ ਡਿਵੀਜ਼ਨ ਤੇ ਵੱਡਾ ਜ਼ਿਲ੍ਹਾ ਜ਼ਿਲ੍ਹਾ ਅੰਬਾਲਾ ਸੀ। ਮਤਲਬ ਗੁੱਜਰਾਂਵਾਲੇ ਤੋਂ, ਮੁਲਤਾਨ ਤੋਂ ਜੇ ਆਪਾਂ ਡੇਰਾ ਗਾਜੀ ਖਾਨ ਤੋਂ ਵੀ ਕਹਿ ਲਈਏ ਜਾਂ ਮਤਲਬ ਮਿੰਟਗੋਮਰੀ ਤੋਂ ਵੀ ਕਹਿ ਲਈਏ, ਲਾਹੌਰ ਤੋਂ ਵੀ ਕਹਿ ਲਈਏ, ਉਹ ਤੋਂ ਵੱਡਾ ਜ਼ਿਲ੍ਹਾ ਅੰਬਾਲਾ ਸੀ ਉਸ ਵੇਲੇ। ਅੰਮ੍ਰਿਤਸਰ, ਗੁਰਦਾਸਪੁਰ ਤੋਂ ਵੀ ਇਹ ਵੱਡਾ ਜ਼ਿਲ੍ਹਾ ਸੀ ਅੰਬਾਲਾ, ਪੂਰੇ ਜੁਆਇੰਟ Punjab ਦਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦਾ ਸੀ। ਉਸ ਵੇਲੇ ਦੇ ਰਾਜ ਵਿੱਚ ਇਹ ਅੰਬਾਲਾ ਜ਼ਿਲ੍ਹਾ ਸਭ ਤੋਂ ਵੱਡਾ ਸੀ। ਉਸ ਜ਼ਿਲ੍ਹੇ ਦੇ ਉਹ ਪ੍ਰਧਾਨ ਰਹੇ ਨੇ। ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਆਪਟ ਮੈਂਬਰ ਰਹੇ ਹੈ ਤੇ ਤਕਰੀਬਨ ਉਹਨਾਂ ਦੀ, ਮੇਰੇ ਖਿਆਲ ਹੈ ਵੀ ਮੈਂ ਉਹਨਾਂ ਨੂੰ ਆਪਣੀ ਅੱਖੀਂ ਦੇਖਿਆ, 1972-73 ਚ ਉਹਨਾਂ ਦੀ ਡੈਥ ਹੋਈ ਹੈ। ਉਹਨਾਂ ਦਾ ਪੋਤਰਾ ਸਤਵੰਤ ਸਿੰਘ ਮੇਰੇ ਨਾਲ ਪੜ੍ਹਦਾ ਹੁੰਦਾ ਸੀ। ਅਜੇ ਪਰਿਵਾਰ ਉਹਨਾਂ ਦਾ ਕਾਫੀ ਜਿਉਂਦਾ, ਕਾਫੀ ਪਰਿਵਾਰ ਉਹਨਾਂ ਦਾ ਹੁਣ ਪਿੰਡ ਨਹੀਂ ਰਹਿੰਦਾ, ਬਾਹਰ ਰਹਿੰਦੇ ਨੇ ਉਹ। ਚਲੋ ਪਰਿਵਾਰ ਬਦਲ ਗਏ, ਬੱਚੇ ਕੋਈ ਅਮਰੀਕਾ ਚਲੇ ਗਏ, ਉਹਨਾਂ ਦੇ ਪੋਤਰੇ ਚਲੇ ਗਏ। ਇਸ ਕਰਕੇ ਮਤਲਬ ਸਾਡੇ ਪਿੰਡ ਦੀ ਬਹੁਤ ਵੱਡੀ ਇਹ ਹਿਸਟਰੀ ਸੀ। ਫਿਰ ਉਹ DPI ਸਾਡੇ ਪਿੰਡ ਦੇ ਰਹੇ, ਤਰਲੋਚਨ ਸਿੰਘ ਰਾਣਾ ਰਹੇ, ਪ੍ਰਿੰਸੀਪਲ ਗੁਰਦੇਵ ਸਿੰਘ ਹੁਣੀ ਰਹੇ, ਉਹ ਤੋਂ ਬਾਅਦ ਮਾਸਟਰ ਮੇਵਾ ਸਿੰਘ ਹੁਣੀ ਰਹੇ, ਉਹ ਤੋਂ ਬਾਅਦ ਸਾਡੇ ਪਿੰਡ ਦੇ ਮਤਲਬ ਲਾਭ ਸਿੰਘ ਹੁਣੀ ਹੁੰਦੇ ਸੀ, ਉਹਨਾਂ ਕੋਲ ਵੀ ਜ਼ਮੀਨ ਕਾਫੀ ਸੀ। ਹੋਰ ਸਾਡੇ ਪਿੰਡ ਦੇ ਬਜ਼ੁਰਗ ਵੀ ਕਾਫੀ ਵਧੀਆ ਜਿਨ੍ਹਾਂ ਨੇ।
ਹਰ ਪਿੰਡ ਦੀ ਕਹਾਣੀ ਕੁਝ ਨਾ ਕੁਝ ਕਹਿੰਦੀ ਹੈ। ਇਸੇ ਤਰ੍ਹਾਂ ਦਾ ਇਤਿਹਾਸਕ ਪਿੰਡ ਹੈ ਕਿਸ਼ਨਪੁਰਾ, ਤਹਿਸੀਲ ਰੋਪੜ, ਜ਼ਿਲ੍ਹਾ ਰੋਪੜ।
ਜਿਹੜਾ ਉੱਚਾ ਖੇੜਾ ਕਹਿੰਦੇ ਰੋਪੜ, ਜਿੱਥੇ ਗੁਰੂ ਕੇ ਮਹਿਲ ਗੁਰਦੁਆਰਾ ਬਣਿਆ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਇੱਕ ਰਾਤ ਉੱਥੇ ਰਹੇ ਨੇ। ਉੱਥੋਂ ਉਹ ਦਿੱਲੀ ਗਏ ਨੇ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਉੱਚੇ ਖੇੜੇ 'ਚ ਗੁਰਦੁਆਰਾ ਬਣਿਆ। ਉਹ ਗੁਰਦੁਆਰੇ ਦੇ ਵਿੱਚ ਬਕਾਇਦਾ ਸਾਡੇ ਪਿੰਡ ਦਾ ਤਾਂ ਨਾਂ ਤਾਂ ਨਹੀਂ ਹੈਗਾ, ਲੇਕਿਨ ਰੋਪੜ ਦਾ ਇਤਿਹਾਸ ਰਾਜੇ ਭੂਪ ਸਿੰਘ ਦਾ ਉੱਥੇ ਸਾਰਾ ਹੈਗਾ। ਇਹ ਗੁਰਦੁਆਰਾ ਗਜ਼ਟੀਅਰ ਜਿਹੜੀ ਜ਼ਿਲ੍ਹੇ 'ਚ ਛਪੀ ਹੁੰਦੀ DC ਵੱਲੋਂ, ਉਹਦੇ ਵਿੱਚ ਬਕਾਇਦਾ ਲਿਖਤ ਹੈਗੀ ਹੈ, ਕਿਉਂਕਿ ਰੋਪੜ ਦਾ ਰਾਜਾ ਭੂਪ ਸਿੰਘ ਸੀ। ਇਹ ਉਹ 1760 ਤੋਂ ਲੈ ਕੇ ਤਕਰੀਬਨ ਰਾਜਾ ਭੂਪ ਸਿੰਘ 1850 ਸਾਲ, 1800 ਤੱਕ ਰਿਹਾ ਤੇ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਰਾਜ ਫਿਰ ਬਾਅਦ ਅੰਗਰੇਜ਼ਾਂ ਦੇ ਕਬਜ਼ੇ 'ਚ ਆ ਗਿਆ ਸਾਰਾ ਹੀ, ਕਿਉਂਕਿ ਰੋਪੜ ਹੀ ਮਹਾਰਾਜਾ ਰਣਜੀਤ ਸਿੰਘ ਦੀ ਤੇ ਅੰਗਰੇਜ਼ਾਂ ਦੀ ਸੰਧੀ ਹੋਈ ਵੀ ਹੈ। ਉਹ ਕਿਲ੍ਹੇ ਦੇ ਬਿਲਕੁਲ ਨਾਲ ਹੈ। ਕਿਲ੍ਹਾ ਜਿਹੜਾ ਗੌਰਮੈਂਟ ਜਿਹੜਾ ਕਾਲਜ ਹੈ ਉਹਦੇ ਨਾਲ ਹੈ ਬਿਲਕੁਲ ਕਿਲ੍ਹਾ ਉਰਲੇ ਪਾਸੇ, ਤੇ ਪਰਲੇ ਪਾਸੇ DC office ਦੇ ਨਾਲ ਲੱਗਦੀ ਉਹ ਸੰਧੀ ਹੋਈ ਵੀ ਹੈ। ਉੱਥੇ ਤਾਂ ਅਜੇ ਤੱਕ ਵੀ ਪਿੱਪਲ ਖੜਾ, ਉਹ ਆਪਾਂ ਦੇਖਦੇ ਹਾਂ।
ਦੋ ਪੱਤੀਆਂ, ਇੱਕ ਕਾਹਨ ਸਿੰਘ ਤੇ ਇੱਕ ਹਕੂਮਤ ਸਿੰਘ। ਇਹ ਪੁਰਾਣੇ ਬਜ਼ੁਰਗਾਂ ਦੇ ਨਾਮ ਤੇ ਚੱਲੀ ਆਉਂਦੀ ਹੈ। ਇਹ ਬਜ਼ੁਰਗ ਹੁੰਦੇ ਸੀ, ਜਦੋਂ ਆ ਕੇ ਪਿੰਡ ਵਸਿਆ, ਇਹਨਾਂ ਦੇ ਨਾਂ ਤੇ ਹੀ ਪਿੰਡ ਵਸਿਆ ਤੇ ਪੱਤੀਆਂ ਇਹਨਾਂ ਦੀਆਂ ਹੀ।
ਪਿੰਡ ਦਾ ਨਾਂ ਕਿਸ਼ਨਪੁਰਾ ਰਾਜਾ ਭੂਪ ਸਿੰਘ ਦੀ ਪਤਨੀ ਕਿਸ਼ਨ ਕੌਰ ਦੇ ਨਾਂ ਤੇ ਪਿਆ। ਮੀਆਂਪੁਰ ਦੇ ਰਹਿਣ ਵਾਲੇ ਕਿਸ਼ਨ ਕੌਰ ਦੇ ਪੰਜ ਭਰਾਵਾਂ ਨੇ ਆ ਕੇ ਇਹ ਪਿੰਡ ਵਸਾਇਆ ਤੇ ਇਸੇ ਪਿੰਡ ਦਾ ਨਾਂ ਆਪਣੀ ਭੈਣ ਦੇ ਨਾਮ ਤੇ ਕਿਸ਼ਨਪੁਰਾ ਰੱਖਿਆ।
ਰੋਪੜ ਜਿਹੜਾ ਜ਼ਿਲ੍ਹਾ ਹੈ, ਰੋਪੜ ਜਿਹੜਾ ਸ਼ਹਿਰ ਹੈ, ਇਹ 1760 ਚ ਸਿਆਲਵੇ ਮਾਜਰੀ ਦਾ ਰਾਜਾ ਹਰੀ ਸਿੰਘ ਹੁੰਦਾ ਸੀ।
ਉਹ ਹਰੀ ਸਿੰਘ ਰਾਜੇ ਨੇ, ਸਿਆਲਵੇ ਦਾ ਰਾਜਾ ਸੀ, ਉਹਨੇ ਜਾ ਕੇ ਰੋਪੜ ਤੇ ਰਾਜ ਕੀਤਾ ਸੀ 1760 'ਚ। ਉਹਦਾ ਬੇਟਾ ਸੀ ਰਾਜਾ ਭੂਪ ਸਿੰਘ। ਭੂਪ ਸਿੰਘ ਦਾ ਵਿਆਹ ਹੈ ਜਿਹੜਾ ਉਹ ਮੀਆਂਪੁਰ ਦੇ ਸਰਦਾਰ, ਜਿਹੜੇ ਮੀਆਂਪੁਰ ਦੇ ਸਰਦਾਰ ਸੀ, ਉਹਨਾਂ ਦੀ ਬੇਟੀ ਨਾਲ ਉਹ ਵਿਆਹਿਆ ਹੋਇਆ ਸੀ। ਉਹ ਬੀਬੀ ਦਾ ਨਾਂ ਕਿਸ਼ਨ ਕੌਰ ਸੀ, ਉਹਦੀ ਰਾਜੇ ਭੂਪ ਸਿੰਘ ਦੀ ਘਰਵਾਲੀ ਦਾ। ਤਕਰੀਬਨ ਇਹ ਸਾਡਾ ਪਿੰਡ ਹੈ ਜਿਹੜਾ, ਇਹ ਤਕਰੀਬਨ ਡਾਕਟਰ ਕਿਰਪਾਲ ਸਿੰਘ ਦੀ ਕਿਤਾਬ ਦੇ ਮੁਤਾਬਕ ਲਿਖਣ ਦੇ 1820 ਕੁ ਦੇ ਗੇੜ 'ਚ ਪਿੰਡ ਵਸਿਆ, ਅੱਜ ਤੋਂ 200 ਸਾਲ ਪਹਿਲਾਂ।
ਪਿੰਡ ਦਾ ਦੂਜਾ ਇਤਿਹਾਸਕ ਪੱਖ ਇਹ ਵੀ ਹੈ ਕਿ ਇਸ ਨੂੰ ਸ਼ਹੀਦਾਂ ਦੇ ਪਿੰਡ ਦੇ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਜਦੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਆਏ, ਉਸ ਵੇਲੇ ਉਹਨਾਂ ਦੇ ਨਾਲ ਆਏ ਸਿੰਘਾਂ ਦੇ ਵਿੱਚੋਂ ਪੰਜ ਸਿੰਘ ਪਰਿਵਾਰ ਵਿਛੋੜੇ ਤੋਂ ਬਾਅਦ ਇਸ ਥਾਂ ਤੇ ਆ ਕੇ ਸ਼ਹੀਦ ਹੋਏ ਸਨ, ਜਿਨ੍ਹਾਂ ਦਾ ਅਸਥਾਨ ਵੀ ਪਿੰਡ ਦੇ ਵਿੱਚ ਮੌਜੂਦ ਹੈ ਤੇ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਹੈ।
ਇਹ ਸਾਡੇ ਉੱਥੇ ਪੰਜ ਸਿੰਘ ਸ਼ਹੀਦ ਆਨੰਦਗੜ੍ਹ ਦੇ ਕਿਲ੍ਹੇ ਵਾਲੇ, ਜਿਨ੍ਹਾਂ ਨੇ 1704 ਦੀ 5 ਦਸੰਬਰ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਉਹ ਸਾਡੇ ਇਹ ਪੰਜ ਸਿੰਘ ਨੇ ਉਰੇ। ਇਹ ਬੇਰੀ ਦੇ ਥੱਲੇ ਉਸ ਵੇਲੇ ਮੁਗਲਾਂ ਦੀ ਲੜਾਈ 'ਚ ਸ਼ਹੀਦ ਹੋਏ ਆ 1704 ਦੇ ਦਸੰਬਰ 'ਚ। ਇਹਨਾਂ ਦਾ ਅਸਲੀ ਪਿੰਡ ਪਿੰਡ ਕੰਗ ਹੈ ਸ਼ਹੀਦਾਂ ਦਾ। ਪੰਜੇ ਸਿੰਘ ਸ਼ਹੀਦ ਜਿਹੜੇ ਸਾਡੇ ਨੇ ਪਿੰਡ ਦੇ ਹੋਏ ਵੇ, ਇਹਨਾਂ ਦਾ ਅਸਲੀ ਪਿੰਡ ਕੰਗ ਹੈ, ਜ਼ਿਲ੍ਹਾ ਤਰਨਤਾਰਨ 'ਚ। ਉੱਥੋਂ ਦੇ ਇਹ ਸ਼ਹੀਦ ਨੇ ਉਹ। ਲੇਕਿਨ 1704 'ਚ ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਕਲਗੀਧਰ ਪਾਤਸ਼ਾਹ ਨੇ ਛੱਡਿਆ, ਇਹ ਚਮਕੌਰ ਦੀ ਗੜ੍ਹੀ ਨਹੀਂ ਪਹੁੰਚ ਸਕੇ। ਇਹ ਪਰਿਵਾਰ ਵਿਛੋੜੇ ਤੋਂ ਜਦੋਂ ਸਰਸਾ ਤੋਂ ਵਿਛੋੜਾ ਪਿਆ, ਇਹ ਸਾਡੇ ਪਿੰਡ ਆ ਗਏ, ਉਰੇ ਆ ਕੇ ਸ਼ਹੀਦ ਹੋਏ ਆ ਗੁਰੂ ਸਾਹਿਬ ਦੀ ਭਾਲ 'ਚ ਤੇ। ਪਰ ਇਹਨਾਂ ਨੂੰ ਉਹ ਤੋਂ ਬਾਅਦ ਇਹ ਛੋਟੇ ਸਾਹਿਬਜ਼ਾਦਿਆਂ ਦੀ ਭਾਲ ਵਿੱਚ ਸੀ, ਪਰ ਇੱਥੇ ਆ ਕੇ ਸ਼ਹੀਦ ਹੋ ਗਏ। ਗੁਰਦੁਆਰਾ ਸਾਹਿਬ ਜਿੱਥੇ ਗੁਰੂ ਘਰ ਬਣਿਆ ਹੋਇਆ ਅੰਦਰ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਉਹਦੇ ਅੰਦਰਲੇ ਪਾਸੇ ਇਹਨਾਂ ਦਾ ਸੰਸਕਾਰ ਹੋਇਆ ਵਾ, ਇਹਨਾਂ ਦਾ ਸੰਸਕਾਰ ਉੱਥੇ ਹੋਇਆ। ਇਹ ਸਾਡਾ ਪਿੰਡ ਤਕਰੀਬਨ ਅੱਜ ਤੋਂ 200 ਸਾਲ ਪਹਿਲਾਂ ਹੀ ਬਣਿਆ ਤੇ 200 ਸਾਲ ਪਹਿਲਾਂ ਤੋਂ ਸਾਡੇ ਪਿੰਡ ਜਿਹੜਾ ਇਹਨਾਂ ਦਾ ਘਰ ਹੈ ਲੰਬੜਦਾਰ ਉਹਨਾਂ ਦਾ, ਤੇ ਬਿਲਕੁਲ ਜਿਹੜਾ ਸ਼ਹੀਦਾਂ ਦਾ ਸਥਾਨ ਹੈ ਉਹ 300 ਸਾਲ ਪੁਰਾਣਾ। ਜਿਹੜੀ ਬੇਰੀ ਆ ਉਹ ਤਕਰੀਬਨ 300 ਸਾਲ ਦੀ ਉਹ ਪੁਰਾਣੀ ਆ, ਉਹ ਟੁੱਟ ਕੇ ਦੁਬਾਰਾ ਉੱਗੀ ਜਾਂਦੀ ਹੈ, ਟੁੱਟ ਜਾਂਦੀ ਹੈ, ਉੱਗ ਜਾਂਦੀ ਹੈ। ਉੱਥੇ ਪਹਿਲਾਂ ਹੋਰ ਅੰਬ ਵੀ ਹੈਗੇ ਸੀ, ਕਈ ਬੂਟੇ ਹੋਰ ਵੀ ਸੀ, ਪਰ ਉਹ ਪਿੰਡ ਦੀ ਵਸੋਂ ਹੋਣ ਦੇ ਕਾਰਨ ਉਹ ਪੱਟੇ ਗਏ। ਪੱਟਣ ਤੋਂ ਬਾਅਦ ਉਹ ਜਗ੍ਹਾ ਬਣ ਗਈ ਸ਼ਹੀਦਾਂ ਦੀ।
ਕਿਸ਼ਨਪੁਰਾ ਪਿੰਡ ਕਈ ਸ਼ਹਿਰਾਂ ਦੇ ਵਿਚਕਾਰ ਵਸਿਆ ਹੋਇਆ ਹੈ। ਕੁਰਾਲੀ, ਮੋਰਿੰਡਾ, ਚਮਕੌਰ ਸਾਹਿਬ ਤੇ ਰੋਪੜ ਆਸ-ਪਾਸ ਇਹ ਸ਼ਹਿਰ ਕਿਸ਼ਨਪੁਰਾ ਨੂੰ ਲੱਗਦੇ ਨੇ। ਰਾਜਧਾਨੀ ਚੰਡੀਗੜ੍ਹ ਤੋਂ ਇਹ ਪਿੰਡ ਕਰੀਬ 40 ਕਿਲੋਮੀਟਰ ਦੀ ਦੂਰੀ ਤੇ ਹੈ।
ਇਹਦੀਆਂ ਮੰਡੀਆਂ ਤਕਰੀਬਨ ਕੁਰਾਲੀ ਮੰਡੀ ਮੇਨ ਕੁਰਾਲੀ ਪੈਂਦੀ ਹੈ ਅਤੇ ਇੱਥੇ ਲੋਕਲ ਮੰਡੀ ਭਾਗੋ ਮਾਜਰਾ ਪੈਂਦੀ ਹੈ, ਇੱਕ ਮੰਡੀ ਖਿਦਰਾਬਾਦ ਪੈ ਜਾਂਦੀ ਹੈ। ਇਹ ਜਿਹੜਾ ਸਾਡਾ ਪਿੰਡ ਹੈ, ਇਹ ਮੀਆਂਪੁਰ ਹੁੰਦਾ ਸੀ ਸਾਡਾ ਪਿੰਡ ਪਹਿਲਾਂ। ਇਹ ਮੀਆਂਪੁਰ ਹੁੰਦਾ ਸੀ। ਮੀਆਂਪੁਰੋਂ ਫਿਰ ਉੱਥੋਂ ਸਰਦਾਰ ਹੁੰਦੇ ਸੀ ਉੱਥੇ ਦੇ ਕਿਲ੍ਹੇ ਵਾਲੇ, ਉਹ ਸਰਦਾਰਾਂ ਨੇ ਸਾਨੂੰ ਇੱਥੇ ਭੇਜਤਾ ਸੀ ਵੀ ਤੁਸੀਂ ਜਿੰਨਾ ਆਪਣਾ ਕਰ ਸਕਦੇ ਆ, ਆਪਣਾ ਵਾਹ ਸਕਦੇ ਕਰ ਸਕਦੇ ਆ। ਫਿਰ ਸਾਡੇ ਪੁਰਾਣੇ ਬਜ਼ੁਰਗਾਂ ਨੇ ਆ ਕੇ ਇੱਥੇ ਪਿੰਡ ਵਸਾ ਲਿਆ। ਸਾਨੂੰ ਸ਼ਹਿਰ ਇਹ ਨੇੜੇ ਕੁਰਾਲੀ ਲੱਗਦਾ ਸਾਰਾ, ਜੋ ਅਸੀਂ ਲੈਣ ਦੇਣ ਕੁਰਾਲੀ ਕਰਦੇ ਅਤੇ ਫਿਰ ਸਾਡਾ ਜ਼ਿਲ੍ਹਾ ਜਿਹੜਾ ਰੋਪੜ, ਇਹ 15 ਕਿਲੋਮੀਟਰ ਇੱਥੋਂ ਹੈ ਜੀ। ਚਮਕੌਰ ਸਾਹਿਬ ਇੱਥੋਂ 20 ਕਿਲੋਮੀਟਰ ਹੈ ਜੀ। ਚਮਕੌਰ ਸਾਹਿਬ ਸ਼ਹਿਰ ਸਾਨੂੰ ਲੱਗਦਾ ਘੱਟ ਹੈ ਅਤੇ ਨੇੜੇ ਰੋਪੜ ਅਤੇ ਕੁਰਾਲੀ ਦੇ ਹੀ ਲੱਗਦਾ ਜ਼ਿਆਦਾ।
ਬਾਕੀ ਪਿੰਡਾਂ ਵਾਂਗ ਇਸ ਪਿੰਡ ਦੀ ਤਰਾਸਦੀ ਵੀ ਇਹੀ ਹੈ ਕਿ ਇਸ ਪਿੰਡ ਵਿਚਲੇ ਵਧੇਰੇ ਨੌਜਵਾਨ ਵਿਦੇਸ਼ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਕਮਾ ਰਹੇ ਨੇ।
ਬੱਚੇ ਬਾਹਰ ਚਲੇ ਗਏ, ਹਰ ਘਰ ਵਿੱਚ ਬਜ਼ੁਰਗ ਮਾਤਾ, ਬਜ਼ੁਰਗ ਮਾਤਾ ਦੋਨੋਂ ਦੋਨੋਂ ਤੱਕ ਨੌਜਵਾਨ ਸਭ ਬਾਹਰ ਹੀ ਚਲੇ ਗਏ। ਅਸੀਂ ਖੁਦ ਦੋਨੋਂ ਮਾਲਕ ਦੀ ਵੀ ਘਰੇ ਆਏ ਅਤੇ ਬੱਚੇ ਸਾਡੇ ਮੋਹਾਲੀ ਰਹਿੰਦੇ। ਬੇਰੁਜ਼ਗਾਰੀ, ਇੱਕ ਨਸ਼ਾ, ਇਹਨਾਂ ਤੋਂ ਤੰਗ ਹੋ ਕੇ ਬੱਚੇ ਬਾਹਰ ਜਾਣਾ ਪਸੰਦ ਕਰਿਆ ਇਹਨਾਂ ਨੇ। ਸਾਡੇ ਪਿੰਡ 'ਚ ਨਸ਼ਾ ਵੈਸੇ ਤਾਂ ਘੱਟ ਹੈ, ਇੱਦਾਂ ਤਾਂ ਹੈ ਨਹੀਂ ਬਹੁਤਾ, ਅਤੇ ਫਿਰ ਵੀ ਬੱਚੇ ਜ਼ਿਆਦਾ ਖੇਲਣੇ ਵਾਲੇ ਵੱਲ ਧਿਆਨ ਦਿੰਦੇ ਜ਼ਿਆਦਾ ਅਤੇ ਖੇਲ ਕੇ ਆਪਣਾ ਧਿਆਨ ਇੱਧਰ ਕਰਕੇ ਥੋੜ੍ਹਾ ਜਿਹਾ ਪੜ੍ਹਾਈ ਕਰਕੇ ਫਿਰ ਬਾਹਰ ਚਲੇ ਗਏ। ਇਸ ਕਰਕੇ ਕੋਈ ਨੌਕਰੀਆਂ ਮਿਲਦੀਆਂ ਨਹੀਂ ਅੱਜ ਕੱਲ੍ਹ, ਇਸ ਕਰਕੇ ਬਾਹਰ ਦਾ ਰੁਝਾਨ ਜਾਮ ਵਧਿਆ ਜ਼ਿਆਦਾ।
ਆਬਾਦੀ ਦੇ ਪੱਖੋਂ ਇਹ ਪਿੰਡ ਕੋਈ ਬਹੁਤਾ ਵੱਡਾ ਨਹੀਂ ਹੈ।
ਪਾਪੂਲੇਸ਼ਨ ਤਕਰੀਬਨ ਨੀਅਰ ਅਬਾਊਟ 1500 ਦੇ ਕਰੀਬ ਹੈਗੀ ਹੈ ਜੀ। ਜ਼ਿਆਦਾਤਰ ਖੇਤੀਬਾੜੀ ਦੇ ਨਾਲ ਸੰਬੰਧ ਹੈ ਅਤੇ ਫੌਜ ਵਿੱਚ ਵੀ ਹੈਗੇ ਅਤੇ ਬਾਕੀ ਵਿਦੇਸ਼, ਬੱਚੇ ਸਭ ਵਿਦੇਸ਼ ਬਹੁਤ ਗਏ ਵੇ ਹੈ। ਅੱਗੇ ਪਿਆਰ ਸੀ ਲੋਕਾਂ 'ਚ, ਉਹ ਅੱਗੇ ਵਾਲਾ ਪਿਆਰ ਨਹੀਂ ਰਿਹਾ ਜੀ। ਹੁਣ ਆਪੋ ਆਪਣੇ ਤੱਕ ਹੈ, ਆਪਣੇ ਘਰ ਤੱਕ ਸੀਮਿਤ ਰਹਿ ਗਏ ਜੀ। ਅੱਗੇ ਵਾਲਾ ਪਿਆਰ ਨਹੀਂ ਲੋਕਾਂ 'ਚ ਰਿਹਾ ਜੀ। ਫੌਜ ਵਿੱਚ ਤਾਂ ਹੁਣ ਤਕਰੀਬਨ ਦੋ ਤਿੰਨ ਹੈ, ਪਹਿਲਾਂ ਕਾਫੀ ਸੀ ਬੱਚੇ, ਪਹਿਲਾਂ ਕਾਫੀ ਸੀ, ਹਾਂਜੀ। ਹੁਣ ਤਾਂ ਦੋ ਤਿੰਨ ਕੁ ਬੱਚੇ ਹੈ ਫੌਜ ਦੇ।
ਪਿੰਡ ਵਿੱਚ 350 ਏਕੜ ਜ਼ਮੀਨ ਤੇ ਖੇਤੀ ਹੁੰਦੀ ਹੈ। ਵੈਸੇ ਤਾਂ ਸਾਰੀਆਂ ਜਾਤਾਂ ਦੇ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਪਰ ਜ਼ਿਆਦਾਤਰ ਬੈਂਸ ਗੋਤ ਦੇ ਲੋਕਾਂ ਕਰਕੇ ਹੀ ਇਹ ਪਿੰਡ ਜਾਣਿਆ ਜਾਂਦਾ ਹੈ, ਕਿਉਂਕਿ ਬੈਂਸ ਗੋਤ ਦਾ ਇਤਿਹਾਸ ਕਿਸ਼ਨ ਕੌਰ ਦੇ ਨਾਲ ਜੁੜਿਆ ਹੋਇਆ ਹੈ।
ਤੇ 1700 ਵਿੱਘੇ ਸਾਡੇ ਪਿੰਡ ਦੀ ਉਸ ਵੇਲੇ ਦੀ ਜ਼ਮੀਨ ਸੀ, ਜਿਹੜੀ ਕਹਿੰਦੇ ਸੀ ਕਿ ਉਹ ਪੰਜ ਭਰਾ ਕਿਸ਼ਨ ਕੌਰ ਦੇ ਸਾਡੇ ਪਿੰਡ ਆਏ ਸੀ। ਸਾਡਾ ਇੱਕ ਗੋਤ ਹੈ ਮੀਆਂਪੁਰ ਵਾਲਿਆਂ ਕੋਲ। ਤਕਰੀਬਨ 1980 ਤੋਂ ਪਹਿਲਾਂ ਮੀਆਂਪੁਰ ਦੇ ਸਰਦਾਰਾ ਸੀ, ਲੰਬੜਦਾਰ ਹੁੰਦਾ ਸੀ, ਉਹਦੇ ਕੋਲ ਸਾਰੇ ਪਿੰਡ ਦੇ ਤਕਰੀਬਨ ਜਿਹੜੇ 5-7 ਘਰ ਰਹਿੰਦੇ ਸੀ, ਉਹਨਾਂ ਦੀ ਜ਼ਮੀਨ ਉਹਨਾਂ ਕੋਲ ਹੈ, ਉਹਨਾਂ ਨੇ ਲਈ ਹੈ, ਉਹਨਾਂ ਕੋਲ ਠੇਕਾ ਆਉਂਦਾ ਸੀ। ਕਿਉਂਕਿ ਮੈਂ ਇੱਥੇ ਕਈ ਬੰਦਿਆਂ ਨੂੰ ਠੇਕਾ ਲੈਂਦੇ ਦੇਖਿਆ, ਰਜਿੰਦਰ ਸਿੰਘ ਹੁੰਦਾ ਸੀ ਮੀਆਂਪੁਰ ਦਾ, ਉਹਦੀ ਖਜਾਨ ਸਿੰਘ ਦੀ ਜ਼ਮੀਨ ਉਹਨਾਂ ਕੋਲ ਹੈ, ਸਾਹਿਬ ਸਿੰਘ ਦੀ ਉਹਨਾਂ ਕੋਲ ਹੈ। ਦੂਜੇ ਹੱਟੀ ਵਾਲੇ ਸੀ ਨਰਿੰਦਰ ਉਨੀ, ਨਰਿੰਦਰਪਾਲ ਸਿੰਘ ਉਨੀ ਹੈ, ਗੁਰਬਚਨ ਸਿੰਘ ਉਨੀ, ਉਹਨਾਂ ਦੀ ਜ਼ਮੀਨ ਸਰਦਾਰਾ ਸਿੰਘ ਲੰਬੜ ਕੋਲ ਹੈ। ਉਹ ਮੈਂ ਆਪ ਉਹਨਾਂ ਦੀ ਦੇਖੀ ਹੈ, ਕਿਉਂਕਿ ਮੈਨੂੰ ਇੱਕ ਵਾਰ ਉਹ ਲੰਬੜਦਾਰ ਇੱਥੇ ਆਇਆ ਹੋਇਆ ਸੀ, ਕਿਉਂਕਿ ਮੇਰੇ ਨਾਲ ਉਹਨੇ ਜੇਲ੍ਹ ਕੱਟੀ ਹੋਈ ਸੀ ਧਰਮ ਯੁੱਧ ਮੋਰਚੇ ਤੋਂ 1982 'ਚ, ਇਸ ਕਰਕੇ ਮੇਰੇ ਨਾਲ ਉਹਦੀ ਨੇੜਤਾ ਰਹੀ ਹੈ। ਉਹ ਮੈਨੂੰ ਇਹ ਗੱਲਾਂ ਆਪ ਦੱਸਦਾ ਰਿਹਾ। ਉਹਨਾਂ ਦੇ ਪਰਿਵਾਰ 'ਚੋਂ ਇੱਥੇ ਆਏ ਹੋਏ ਨੇ। ਸਾਡੇ ਸਾਰੇ ਪਿੰਡ ਦਾ ਗੋਤ ਬੈਂਸ ਹੈ, ਇਸ ਕਰਕੇ ਬੈਂਸ ਹੀ ਪਰਿਵਾਰ ਨੇ, ਮਤਲਬ ਜੱਟਾਂ ਕੋਲ ਜ਼ਮੀਨ ਹੈ, ਪਰ ਜਿਹੜੇ ਉਰੇ ਰੰਗਰੇਟੇ ਨੇ, ਮਜ਼੍ਹਬੀ ਸਿੱਖ ਨੇ, ਉਹਨਾਂ ਕੋਲ ਜ਼ਮੀਨ ਤਾਂ ਨਹੀਂ ਹੈਗੀ, ਪਰ ਗੋਤ ਉਹਨਾਂ ਦਾ ਉਹੀ ਹੈ, ਕਿਉਂਕਿ ਖਾਨਦਾਨ ਜੋ ਇੱਕ ਹੈ। ਉਹ ਸਾਰੇ ਪਿੰਡ ਬੈਂਸ ਸੀ ਨਾ, ਉਹ ਜਿਹੜੀ ਕਿਸ਼ਨ ਕੌਰ ਸੀ ਉਹ ਬੈਂਸ ਸੀ, ਉਹ ਬੈਂਸਾਂ ਦੀ ਕੁੜੀ ਸੀ, ਉਹਦੇ ਉਹ ਭਰਾ ਸੀ ਜਿਨ੍ਹਾਂ ਨੇ ਉਰੇ ਆ ਕੇ ਪਿੰਡ ਵਸਾਇਆ।
ਕਿਸ਼ਨ ਕੌਰ ਦੇ ਨਾਮ ਤੇ ਹੀ ਕਿਸ਼ਨਪੁਰਾ ਨਾਮ ਪਿਆ।
ਕਿਸ਼ਨਪੁਰਾ ਉਹਦੇ ਨਾਂ 'ਤੇ ਬਣਿਆ ਹੋਇਆ, ਰਾਜਾ ਭੂਪ ਸਿੰਘ ਦੀ ਉਹ ਘਰ ਵਾਲੀ ਸੀ। ਸਾਡੇ ਪਿੰਡ 'ਚ ਜਿਹੜੇ ਲੋਹਾਰ ਹੈ ਉਹ ਬਵਾਨੀ ਪਿੰਡ ਤੋਂ ਲਿਆ ਕੇ ਵਸਾਏ ਹੋਏ ਪਿੰਡ ਵਾਲਿਆਂ ਨੇ, ਕਿਉਂਕਿ ਪਿੰਡ 'ਚ ਹੋਰ ਕੋਈ ਕਾਸਟ ਨਹੀਂ ਸੀ ਹੈਗੀ। ਜਿਹੜਾ ਇੱਕ ਘਰ ਝਿਊਰਾਂ ਦਾ ਆ, ਉਹ ਮੀਆਂਪੁਰ ਤੋਂ ਨਾਲ ਲੈ ਕੇ ਆਏ ਸੀ। ਉਹ ਪਿੰਡ ਦੇ ਚਾਰ ਖੂਹ ਸੀ, ਪਿੰਡ ਦੇ ਚਾਰੇ ਖੂਹਾਂ ਤੋਂ ਪਾਣੀ ਭਰਦੇ ਸੀ ਅਤੇ ਉਹ ਝਿਊਰ ਸਾਰੇ ਘਰਾਂ 'ਚ ਪਾਣੀ ਰੱਖ ਕੇ ਆਉਂਦਾ ਤਾ। ਉਹ ਸਾਡੇ ਪਿੰਡ ਅਜੇ ਵੀ ਇੱਕ ਘਰ ਹੈਗਾ। ਉਹਦੇ ਬਾਅਦ ਜਿਹੜਾ ਸਾਡੇ ਪਿੰਡ ਲੋਹਾਰ ਹੈ ਉਹ ਬਵਾਨੀ ਦੇ ਰਹਿਣ ਵਾਲੇ ਨੇ, ਹੰਸਰਾਜ ਨੂੰ ਬਵਾਨੀ ਤੋਂ ਲੈ ਕੇ ਆਏ ਸੀ ਬਜ਼ੁਰਗ। ਉਹ ਤੋਂ ਬਾਅਦ ਜਿਹੜੇ ਸਾਡੇ ਤਰਖਾਣ ਹੈ, ਇਹ ਵੈਸੇ ਕਾਂਝਲੇ ਤੋਂ ਵੀ ਆਏ ਹੋਏ ਅਤੇ ਕਾਕਰੋਂ ਦੇ ਵੀ, ਉਹਨਾਂ ਦਾ ਗੋਤ ਕਲਸੀ ਹੈ, ਉਹ ਸਾਡੇ ਪਿੰਡ ਦੇ ਨਹੀਂ। ਜਿਹੜੇ ਸਾਡੇ ਪਿੰਡ ਰਮਦਾਸੀਏ ਹੈ, ਮਤਲਬ ਜਿਹਨਾਂ ਨੂੰ ਆਪਾਂ ਰਵਿਦਾਸੀਏ ਕਹਿੰਦੇ ਆ, ਉਹ ਵੀ ਸਾਡੇ ਪਿੰਡ ਕਾਕਰੋਂ ਦੇ ਆ, ਉਹ ਸਾਡੇ ਪਿੰਡ ਦੇ ਨਹੀਂ ਹੈਗੇ। ਮਤਲਬ ਇੰਨੀਆਂ ਹੀ ਕਾਸਟਾਂ ਸਾਡੇ ਪਿੰਡ ਹੈ, ਹੋਰ ਨਹੀਂ ਹੈਗੀਆਂ। ਇੱਕ ਸਾਡੇ ਪਿੰਡ ਨਾਨਕਿਆਂ ਦੀ ਉਹਨਾਂ ਨੂੰ ਜ਼ਮੀਨ ਮਿਲੀ ਹੋਈ ਹੈ, ਉਹਨਾਂ ਦਾ ਗੋਤ ਚੱਕਲ ਹੈ, ਉਹ 4-5 ਘਰ ਹੈਗੇ ਨੇ, ਉਹਨਾਂ ਨੂੰ ਨਾਨਕਿਆਂ ਦੀ ਜ਼ਮੀਨ ਹੈ ਇੱਥੋਂ ਦੀ। ਅਤੇ ਇਸ ਕਰਕੇ ਸਾਡੇ ਪਿੰਡ ਦਾ ਇਹ ਮਤਲਬ ਇਹ ਪੱਕਾ ਇਤਿਹਾਸ ਹੈ।
ਇੱਥੇ ਜੱਟ ਮੇਨ ਤਾਂ ਜੱਟ ਹੈ ਅਤੇ ਮਜ਼੍ਹਬੀ ਸਿੱਖ ਹੈ, ਰਮਦਾਸੀਆ ਸਿੱਖ ਵੀ ਹੈਗੇ ਅਤੇ ਤਰਖਾਣ ਵੀ ਹੈਗੇ ਅਤੇ ਝੂਰ ਵੀ ਹੈਗੇ। ਉਹਨਾਂ ਦਾ ਅਸਲ 'ਚ ਸਾਡੇ ਬਜ਼ੁਰਗਾਂ ਨੇ ਪਹਿਲਾਂ ਤੋਂ ਇਹ ਰੱਖਿਆ ਹੋਇਆ ਵੀ ਇਹ ਸਾਡੇ ਨਾਲ ਸਾਂਝੀ ਹੁੰਦੇ ਸੀ। ਇਹ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਰਲ ਕੇ ਫਸਲਾਂ ਵਗੈਰਾ ਖੇਤੀਬਾੜੀ ਦਾ ਕੰਮ ਨਾਲ ਕਰਾਉਂਦੇ ਸੀ ਅਤੇ ਜੇ ਕਿਸਾਨ ਵੀ ਇਹਨਾਂ ਦੀ ਪੂਰੀ ਮਦਦ ਕਰਦੇ ਹੁੰਦੇ ਸੀ। ਜਿਹੜੇ ਲੁਹਾਰ ਤਰਖਾਣ ਹੈ, ਉਹ ਅੱਜ ਕੱਲ੍ਹ ਤਾਂ ਟਰੈਕਟਰ ਵਗੈਰਾ ਸੰਦ ਇੱਦਾਂ ਦੇ ਆ ਗਏ। ਪਹਿਲਾਂ ਖੇਤੀ ਬਲਦਾਂ ਨਾਲ ਖੇਤੀ ਹੁੰਦੀ ਸੀ, ਕਦੇ ਹਲ ਪੰਜਾਲੀ, ਕਿਸੇ ਨੇ ਕਹੀ ਠੀਕ ਕਰਾਉਣੀ, ਕਿਸੇ ਨੇ ਖੁਰਪਾ ਠੀਕ ਕਰਾਉਣਾ, ਉਹਦੇ ਵਾਸਤੇ ਤਰਖਾਣ ਲੁਹਾਰ ਇਹ ਵਾਸਤੇ ਪਿੰਡ 'ਚ ਰੱਖੇ ਵੀ ਤੇ ਇਹਨਾਂ ਨੇ। ਅਤੇ ਜਿਹੜੇ ਝੂਰ ਹੁੰਦੇ ਸੀ, ਇਹ ਆਪਣੇ ਜਦੋਂ ਪਾਣੀ ਦੀ ਲੋੜ ਵੀ ਵਿਆਹ ਸ਼ਾਦੀਆਂ ਦੇ ਵਿੱਚ ਇਹ ਪਾਣੀ ਦਾ ਇੰਤਜ਼ਾਮ ਸਾਰਾ, ਕਿਉਂਕਿ ਅੱਗੇ ਟੂਟੀਆਂ ਨਹੀਂ ਤੀਆਂ ਹੁੰਦੀਆਂ, ਨਲਕੇ ਨਹੀਂ ਤੇ ਹੁੰਦੇ, ਖੂਹਾਂ ਤੋਂ ਪਾਣੀ ਢੋਆ ਢਾਈ ਉਹ ਕਰਦੇ ਹੁੰਦੇ ਸੀ। ਇਹਨਾਂ ਦਾ ਸਾਰਿਆਂ ਦਾ ਕਿੱਤਾ ਜ਼ਿਮੀਂਦਾਰ ਨਾਲ, ਕਿਸਾਨ ਨਾਲ ਮਿਲਿਆ ਹੁੰਦਾ ਸੀ। ਦੋ ਗੁਰਦੁਆਰੇ ਸਾਹਿਬ ਹੈ ਅਤੇ ਇੱਕ ਸ਼ਹੀਦਾਂ ਦਾ ਸਥਾਨ ਹੈ, ਇੱਕ ਨਗਰ ਖੇੜਾ ਜੀ। ਇਹ ਸਾਰਾ ਸਾਂਝਾ ਜੀ, ਸਾਰੇ ਕਾਸਟਾਂ ਦਾ ਇੱਕ ਸਾਂਝਾ ਸ਼ਮਸ਼ਾਨ ਘਾਟ ਹੈ ਜੀ ਇਹ। ਕਿਉਂਕਿ ਸਾਡਾ ਪਿੰਡ ਪਹਿਲਾਂ ਇਹ ਸਿੱਖੀ ਪੱਖੋਂ ਸੀ। ਸਿੱਖੀ ਪੱਖ 'ਚ ਇਹ ਚੀਜ਼ਾਂ ਹੈ ਨਹੀਂ ਵੀ ਵਿਤਕਰਾ ਕਰਨਾ, ਕਿਸੇ ਨਾਲ ਨੀਵਾਂ ਦਿਖਾਉਣਾ, ਉਹ ਕਰਨਾ, ਇਹ ਬਿਲਕੁਲ ਨਹੀਂ ਹੈਗਾ। ਸਾਡੇ ਪੁਰਾਣੇ ਬਜ਼ੁਰਗ ਸਾਰੇ ਭੇਦਭਾਵ ਤੋਂ ਬਿਨਾਂ ਇੱਕੇ ਜਗ੍ਹਾ ਵਰਤਦੇ ਸਾਰੇ। ਹਾਂਜੀ, ਕਿਸੇ ਨਾਲ ਫਰਕ ਨਹੀਂ ਰੱਖਦੇ ਸੀ।